ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇਸ ਵੀਡੀਓ ਵਿੱਚ ਦੱਸਾਂਗੇ ਕਿ ਕੱਚ ਦਾਣਾ ਕਿੱਦਾਂ ਤੁਸੀਂ ਲਗਾਉਣਾ ਹੈ ਤੇ ਕਿੰਨੇ ਨੰਬਰ ਸੂਈ ਯੂਜ਼ ਕਰਨੀ ਹੈ। ਜ਼ਿਆਦਾਤਰ ਹੁੰਦਾ ਹੈ ਕਿ ਸਾਨੂੰ ਨਹੀਂ ਪਤਾ ਲੱਗਦਾ ਕਿ ਅਸੀਂ ਕਿੰਨੇ ਨੰਬਰ ਸੂਈ ਯੂਜ਼ ਕਰਨੀ ਹੈ। ਕਈ ਵਾਰ ਹੁੰਦਾ ਹੈ ਕਿ ਸਾਡਾ ਕੱਚ ਦਾਣਾ ਵਿੱਚ ਨੂੰ ਨਹੀਂ ਕ੍ਰੋਸ ਹੁੰਦਾ। ਵੈਸੇ ਤਾਂ ਜ਼ਿਆਦਾਤਰ ਆਰੀ ਨਾਲ ਲਗਾਇਆ ਜਾਂਦਾ ਹੈ, ਪਰ ਜੇ ਤੁਸੀਂ ਸੂਈ ਨਾਲ ਲਗਾਉਣਾ ਹੈ ਤਾਂ ਕਿੱਦਾਂ ਲਗਾਉਣਾ ਹੈ ਤੇ ਕਿੰਨੇ ਨੰਬਰ ਸੂਈ ਯੂਜ਼ ਕਰਨੀ ਹੈ, ਆਪਾਂ ਇਸ ਵੀਡੀਓ ਵਿੱਚ ਦੱਸਾਂਗੇ। ਇਸ ਲਈ ਧਿਆਨ ਨਾਲ ਇਸ ਵੀਡੀਓ ਨੂੰ ਦੇਖਿਓ ਕਿ ਕਿੱਦਾਂ ਲਗਾਉਣਾ ਹੈ ਤੇ ਕਿੰਨੇ ਨੰਬਰ ਸੂਈ ਯੂਜ਼ ਕਰਨੀ ਹੈ। ਇਹ ਸਾਡੇ ਕੋਲ ਹੈਗੀ ਸੂਈ 9 ਨੰਬਰ। 9 ਨੰਬਰ ਸੂਈ ਸਪੈਸ਼ਲ ਇਸ ਵਾਸਤੇ ਯੂਜ਼ ਹੁੰਦੀ ਹੈ ਜ਼ਿਆਦਾਤਰ ਕੱਚ ਦਾਣਾ ਜਾਂ ਫਿਰ ਤੁਸੀਂ ਦਬਕਾ ਵਗੈਰਾ ਲਗਾਉਣਾ ਹੈ ਹੱਥ ਨਾਲ, ਤਾਂ ਇਹ ਸੂਈ ਸਪੈਸ਼ਲ ਇਸੀ ਵਾਸਤੇ ਹੁੰਦੀ ਹੈ। ਇਹ ਬਿਲਕੁਲ ਹੀ ਆਰਾਮ ਨਾਲ ਕ੍ਰੋਸ ਹੋ ਜਾਂਦੀ ਹੈ। ਇਹ ਅੱਗੇ ਤੋਂ ਔਰ ਪਿੱਛੇ ਨੱਕੇ ਤੋਂ ਬਿਲਕੁਲ ਸੇਮ ਹੁੰਦੀ ਹੈ, ਇਸ ਲਈ ਸਾਡਾ ਜਿਹੜਾ ਕੱਚ ਦਾਣਾ ਉਹ ਆਰਾਮ ਨਾਲ ਕ੍ਰੋਸ ਹੋ ਜਾਂਦਾ ਹੈ। ਇਹ ਤੁਹਾਨੂੰ ਆਰਾਮ ਨਾਲ ਮਿਲ ਜਾਏਗੀ। ਇਹ ਕਿਸੇ ਵੀ ਜਿਸ ਤੋਂ ਵੀ ਤੁਸੀਂ ਸਮਾਨ ਵਗੈਰਾ ਲੈਂਦੇ ਹੋ ਐਮਬ੍ਰੋਇਡਰੀ ਵਗੈਰਾ ਦਾ, ਉੱਥੇ ਤੋਂ ਆਰਾਮ ਨਾਲ ਇਹ ਸੂਈ ਮਿਲ ਜਾਏਗੀ। ਇਹ ਜ਼ਿਆਦਾ ਕੋਸਟਲੀ ਵੀ ਨਹੀਂ ਹੈ। ਚਲੋ ਸ਼ੁਰੂ ਕਰਦੇ ਹਾਂ, ਦੱਸਦੇ ਹਾਂ ਕਿ ਤੁਹਾਨੂੰ ਕਿੱਦਾਂ ਇਹ ਤੁਸੀਂ ਕੱਚ ਦਾਣਾ ਲਗਾਉਣਾ ਹੈ। ਤੇ ਦੇਖ, ਮੈਂ ਤੁਹਾਨੂੰ ਕਰਕੇ ਦਿਖਾਉਂਦੀ ਹਾਂ ਕਿ ਕ੍ਰੋਸ ਹੋ ਜਾਂਦਾ ਹੈ। ਆ ਦੇਖੋ, ਇਸ ਵਿੱਚ ਸੂਈ ਵਿੱਚ ਨੂੰ ਆਰਾਮ ਨਾਲ ਕੱਚ ਦਾਣਾ ਕ੍ਰੋਸ ਹੋ ਜਾਂਦਾ ਹੈ। ਤਾਂ ਇਹ ਸੂਈ ਜ਼ਿਆਦਾ ਬੈਟਰ ਹੈ ਸਾਰਿਆਂ ਨੂੰ ਜੀ ਕੱਚ ਦਾਣਾ ਵਗੈਰਾ ਲਗਾਉਣ ਲਈ। ਚਲੋ ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਤੁਸੀਂ ਸੂਈ ਨਾਲ ਕਿੱਦਾਂ ਲਗਾਉਣਾ ਹੈ ਕੱਚ ਦਾਣਾ, ਕਿ ਤਾਂ ਕਿ ਸਾਡੀ ਸਫਾਈ ਆਵੇ ਜਿੱਦਾਂ ਆਰੀ ਵਰਕ ਨਾਲ ਆਉਂਦੀ ਹੈ ਤੇ ਇਕੁਅਲ ਲੱਗੇ, ਉਸੇ ਢੰਗ ਨਾਲ ਸਾਡਾ ਇਹ ਕੱਚ ਦਾਣਾ ਲੱਗੇ। ਅੱਜ ਪਹਿਲਾਂ ਮੈਂ ਸਿੰਪਲ ਇਹ ਮੈਂ ਲਗਾ ਕੇ ਦਿਖਾ ਦਿੰਦੀ ਹਾਂ ਤੁਹਾਨੂੰ ਕਿ ਕਿੱਦਾਂ ਅਸੀਂ ਕੱਚ ਦਾਣੇ ਨੂੰ ਲਗਾਉਣਾ ਹੈ। ਇਹ ਜਿੱਦਾਂ ਹੁਣ ਅਸੀਂ ਲਾਈਨ ਵਿੱਚ ਲਗਾਉਣਾ ਹੈ ਤਾਂ ਕਿੱਦਾਂ ਲਗਾਉਣਾ ਹੈ। ਤੁਸੀਂ ਜਦੋਂ ਵੀ ਸੂਈ ਵਿੱਚ ਕੱਚ ਦਾਣਾ ਪਾਉਣਾ ਹੈ ਤਾਂ ਇਸ ਸਿਰਫ ਦੋ ਹੀ ਕੱਚ ਦਾਣੇ ਇਸ ਵਿੱਚ ਨੂੰ ਕ੍ਰੋਸ ਕਰਨੇ ਹਨ। ਇਸ ਤੋਂ ਜ਼ਿਆਦਾ ਕੱਚ ਦਾਣੇ ਲਗਾਉਂਗੇ ਤਾਂ ਸਫਾਈ ਨਹੀਂ ਆਏਗੀ, ਇਸ ਲਈ ਸਾਨੂੰ ਦੋ ਕੱਚ ਦਾਣੇ ਹੀ ਇਸ ਵਿੱਚ ਨੂੰ ਕ੍ਰੋਸ ਕਰਨੇ ਹਨ।
ਜਦੋਂ ਆਪਾਂ ਇਸਦਾ ਕ੍ਰੋਸ ਕਰਨਾ ਹੈ ਤਾਂ ਨੈਕਸਟ ਲਗਾਉਣਾ ਹੈ ਨਾ ਕੱਚ ਦਾਣਾ, ਤਾਂ ਆਪਾਂ ਨੇ ਇਸ ਦੇ ਸੈਕਿੰਡ ਵਾਲੇ 'ਚ ਕ੍ਰੋਸ ਕਰਨੀ ਹੈ ਧਾਗਾ, ਇੱਦਾਂ ਕਰਕੇ ਕ੍ਰੋਸ ਕਰਕੇ ਫਿਰ ਨੈਕਸਟ ਕੱਚ ਦਾਣਾ ਲਗਾਉਣਾ ਹੈ। ਇੱਦਾਂ ਹੀ ਤੁਸੀਂ ਦੋ ਦੋ ਕਰਕੇ ਕੱਚ ਦਾਣਾ ਲਗਾਉਣਾ ਹੈ, ਇਸ ਨਾਲ ਸਫਾਈ ਵੀ ਆਵੇਗੀ। ਇਹ ਛੋਟੀ ਛੋਟੀ ਗੱਲਾਂ ਹਨ ਜੋ ਸਾਨੂੰ ਬਹੁਤ ਜ਼ਰੂਰੀ ਹੈ। ਜਦੋਂ ਅਸੀਂ ਇਹ ਕੰਮ ਕਰਦੇ ਹਾਂ ਤਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਕਿਹੜੀ ਕਿਹੜੀ ਚੀਜ਼ਾਂ ਹੈ ਜੋ ਅਸੀਂ ਇਹਨਾਂ ਲਈ ਯੂਜ਼ ਕਰ ਸਕਦੇ ਹਾਂ ਅਤੇ ਕਿੰਨੇ ਨੰਬਰ ਸੂਈ ਵਗੈਰਾ ਯੂਜ਼ ਕਰਨੀ ਹੈ। ਇਹ ਦੇਖੋ, ਜਦੋਂ ਵੀ ਲਗਾਉਣਾ ਹੈ ਇਸ ਨੂੰ ਸੈਕਿੰਡ ਦੇ ਵਿੱਚ ਕ੍ਰੋਸ ਕਰਨਾ ਹੈ ਇਸ ਨੂੰ, ਬਿਲਕੁਲ ਇਹਦੇ ਕੋਲ ਸੂਈ ਕੱਢ ਕੇ ਇਸ ਵਿੱਚ ਨੂੰ ਕ੍ਰੋਸ ਕਰਕੇ ਫਿਰ ਨੈਕਸਟ ਲਗਾਉਣਾ ਹੈ। ਇਸ ਨਾਲ ਕੀ ਹੋਵੇਗਾ, ਤੁਹਾਡੇ ਇਹ ਹਿੱਲਣਗੇ ਵੀ ਨਹੀਂ ਔਰ ਬਿਲਕੁਲ ਇਕੁਅਲ ਲੱਗਣਗੇ। ਕਈ ਵਾਰ ਹੁੰਦਾ ਹੈ ਕਿ ਜਦੋਂ ਸੂਈ ਨਾਲ ਲਗਾਉਂਦੇ ਹਾਂ ਤਾਂ ਲਾਈਨ ਇੱਧਰ ਉੱਧਰ ਹੋ ਜਾਂਦੀ ਹੈ ਤੋ ਸਫਾਈ ਨਹੀਂ ਆਉਂਦੀ। ਤਾਂ ਜਦੋਂ ਤੁਸੀਂ ਇੱਦਾਂ ਲਗਾਓਗੇ ਵਿੱਚ ਨੂੰ ਕ੍ਰੋਸ ਕਰਕੇ ਸੈਕਿੰਡ ਵਾਲੇ 'ਚ, ਤੇ ਇਸ ਨਾਲ ਕਿਆ ਹੋਊਗਾ, ਤੁਹਾਡੀ ਲਾਈਨ ਬਿਲਕੁਲ ਸਿੱਧੀ ਆਏਗੀ ਅਤੇ ਕੱਚ ਦਾਣਾ ਵੀ ਸਫਾਈ ਨਾਲ ਲੱਗੇਗਾ। ਅਗਰ ਮੇਰੀ ਵੀਡੀਓ ਅੱਛੀ ਲੱਗੀ ਤਾਂ ਲਾਈਕ ਔਰ ਸਬਸਕ੍ਰਾਈਬ ਜ਼ਰੂਰ ਕਰਿਓ ਔਰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿੱਦਾਂ ਦੀ ਵੀਡੀਓ ਲੱਗੀ। Thank you.